ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 2 ਦਸੰਬਰ ਨੂੰ ਸ਼੍ਰੋਮਣੀ ਕਮੇਟੀ ਦੇ ਚੋਰ ਜਥੇਦਾਰਾ ਵੱਲੋਂ ਸੁਖਬੀਰ ਬਾਦਲ ਦੇ ਸਮੇਤ ਜੁੰਡਲੀ ਚੋਰਾਂ ਨੂੰ ਮਾਫ ਕੀਤਾ ਹੈ ਗੁਰੂਖੋ ਸੁਖਬੀਰ ਬਾਦਲ ਨੇ ਬਹੁਤ ਵੱਡੇ ਅਪਰਾਧ ਕੀਤੇ ਆ 2 ਦਸੰਬਰ ਤੱਕ ਆਪਣੇ ਅਪਰਾਧਾਂ ਨੂੰ ਉਹਨੇ ਕਬੂਲਿਆ ਨਹੀਂ ਪਰ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਆ ਕਰਕੇ ਇੱਕ ਇੱਕ ਦੋਸ਼ ਅਪਰਾਧ ਉਹਨੇ ਆਪਣਾ ਉਹਦੀ ਜੁੰਡਲੀ ਦੇ ਸਮੇਤ ਉਹਨਾਂ ਨੇ ਕਬੂਲਿਆ ਪਰ ਤਖਾਹ ਜਿਹੜੀ ਲਾਈ ਗਈ ਹੈ ਉਹ ਜਾਇਜ਼ ਨਹੀਂ 2015 1 ਜੂਨ ਨੂੰ ਵਰਦ ਜਵਾਰ ਸਿੰਘ ਵਾਲੇ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਚੋਰੀ ਹੁੰਦੇ ਆ ਉਸ ਸਰੂਪ ਨੂੰ ਗੁਰਮਖੋ ਸਰਸੇਵਾੜੇ ਦੇ ਡੇਰੇ ਲਜਾਇਆ ਗਿਆ ਡੇਰੇ ਲਜਾ ਕੇ ਉਹ ਸਰੂਪ ਬਰਮਤ ਹੋ ਗਿਆ ਪਰ ਉਸ ਮੁੱਦੇ ਨੂੰ ਉਲਸ ਪ੍ਰਸ਼ਾਸਨ ਵੱਲੋਂ ਸੁਖਬੀਰ ਬਾਦਲ ਦੇ ਹੁਕਮ ਅਨਸਾਰ ਗਾਇਬ ਕੀਤਾ ਗਿਆ ਖੁਰਦ-ਬਰਦ ਕੀਤਾ ਗਿਆ ਇਸੇ ਤਰ੍ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਪਾਵਨ ਸਰੂਪਾਂ ਦੇ ਅੰਗ ਬਰਗਾੜੀ ਦੀਆਂ ਗਲੀਆਂ ਵਿੱਚ ਪਾੜ ਕਰਕੇ ਖਿਲਾਰੇ ਗਏ ਆ ਇਹਨਾਂ ਦਾ ਇਨਸਾਫ ਲੈਣ ਵਾਸਤੇ ਸੰਗਤਾਂ ਵੱਲੋਂ 11 ਅਤੇ 12 ਅਕਤੂਬਰ ਨੂੰ ਸ਼ਾਂਤਮਈ ਤਰੀਕੇ ਦੇ ਨਾਲ ਕੋਟਕਪੂਰਾ ਚੌਂਕ ਦੇ ਵਿੱਚ ਦੋਸ਼ੀਆਂ ਨੂੰ ਲੱਭਣ ਵਾਸਤੇ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਵਾਸਤੇ ਦੋਸ਼ੀਆਂ ਨੂੰ ਜਨਤਕ ਕਰਨ ਵਾਸਤੇ ਸ਼ਾਂਤਮਈ ਤਰੀਕੇ ਦੇ ਨਾਲ ਮੋਰਚਾ ਲਾਇਆ ਗਿਆ ਪਰ ਸੁਖਬੀਰ ਬਾਦਲ ਦੇ ਹੁਕਮ ਅਨਸਾਰ ਸਵੇਧ ਸੈਣੀ ਜੋ ਪੰਜਾਬ ਪੁਲਿਸ ਦਾ ਡਾਇਰੈਕਟਰ ਸੀ ਉਹਦੇ ਹੁਕਮ ਅਨਸਾਰ ਗੁਰਬਾਣੀ ਪੜ੍ਹਦੀਆਂ ਸਿੱਖ ਸੰਤਾਂ ਦੇ ਉੱਪਰ ਗੰਦੇ ਪਾਣੀ ਦੀਆਂ ਬਿਚਾਰਾਂ ਇਸੇ ਤਰ੍ਹਾਂ ਗੋਲੀਆਂ ਅਥਰੂ ਗੈਸ ਦੇ ਗੋੜੇ ਚਲਾਏ ਗਏ ਜਿਸ ਵਿੱਚ अनेका ਸਿੰਘ ਜ਼ਖਮੀ ਹੋਏ ਦੋ ਸਿੰਘ ਗੁਰਮਖੋ ਸ਼ਹੀਦ ਹੋ ਗਏ ਪਰ 9 ਸਾਲਾਂ ਬਾਅਦ ਸ਼੍ਰੋਮਣੀ ਕਮੇਟੀ ਦੇ ਚੋਰ ਜਥੇਦਾਰਾਂ ਨੇ ਇਹ ਸਮਾਜਿਕ ਰਾਜਨੀਤਿਕ ਤੇ ਪੰਚਕ ਚੋਰ ਨੂੰ ਮਾਫ ਕਰ ਦਿੱਤਾ ਗੁਰਮਖੋ ਮਾਫ ਤਾਂ ਹੋ ਗਿਆ ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਕਦੇ ਵਾਰ ਤੇ ਨਾ ਤਾਂ ਜਥੇਦਾਰਾਂ ਨੂੰ maaf ਕਰਨਗੇ ਨਾ ਇਹਨਾਂ ਚੋਰਾਂ ਨੂੰ maaf ਕਰਨਗੇ ਗੁਰਮਖੋ ਜਿਹੜਾ ਪੰਥ ਦਾ ਨੁਕਸਾਨ ਹੋਇਆ ਦੋ ਮਾਵਾਂ ਦੇ ਪੁੱਤ ਸ਼ਹੀਦ ਹੋ ਗਏ ਆ ਉਹਦੀ ਪੂਰਤੀ ਕੌਣ ਕਰੂਗਾ ਅਨੇਕਾਂ ਜੇਲ੍ਹਾਂ ਭੁਗਤ ਰਹੇ ਆ ਉਹਨਾਂ ਦਾ ਖਮਿਆਦਾ ਕੌਣ ਭੁਗਤੂਗਾ ਅਨੇਕਾਂ ਸਿੰਘਾਂ ਦੀ ਸੱਟਾਂ ਲਗੀਆਂ ਜ਼ਖਮੀ ਹੋਏ ਆ ਉਹਨਾਂ ਦਾ ਖਮਿਆਦਾ ਕੌਣ ਭੁਗਤੂਗਾ ਇਸ ਕਰਕੇ ਮੈਂ ਇਸ ਫੈਸਲੇ ਦੀ ਕਰੜੇ ਸ਼ਬਦਾਂ ਵਿੱਚ ਲਿਖੇਤੀ ਕਰਦਾ ਤੇ ਸੁਖਬੀਰ ਬਾਦਲ ਦੇ ਇੱਕ ਰਹਿੰਦੇ ਸੀ ਉਹਦੇ ਰਹਿੰਦਿਆਂ ਨੇ ਸੁਖਬੀਰ ਬਾਦਲ ਦੇ ਸਮੇਤ ਇਸ ਜੁੜੜੀ ਦੀ ਪੱਖਪੂਰਤੀ ਕੀਤੀ ਆ ਮੈਂ ਦੇਸ਼ਾਂ ਅਤੇ ਵਿਦੇਸ਼ਾਂ ਦੀਆਂ ਸੰਗਤਾਂ ਨੂੰ ਬੇਨਤੀ ਕਰਨਾ ਇਹ ਫੈਸਲਾ ਨਾ ਮੰਨਿਆ ਜਾਵੇ ਇਹਨਾਂ ਦੋਸ਼ੀਆਂ ਨੂੰ 12 ਪੱਥਰ ਦੀ ਸਜ਼ਾ ਲੱਗਣੀ ਚਾਹੀਦੀ ਆ 12 ਪੱਥਰ ਸਜ਼ਾ ਜਿੰਨਾ ਚਿਰ ਨਹੀਂ ਲੱਗਦੀ ਉਹਨਾਂ ਚਿਰ ਤੱਕ ਕਦੇ ਵਾਰ ਤੇ ਸੰਗਤਾਂ ਅਤੇ ਪੰਥ ਪੰਥ ਜਿਹੜਾ ਉਹ ਉਨ੍ਹਾਂ ਦੇ ਹਿਰਦੇ ਕਦੇ ਵਾਕੇ ਸ਼ਾਂਤ ਨਹੀਂ ਹੋਣਗੇ ਮੈਂ ਦੁਬਾਰਾ ਫਿਰ ਇਸ ਫੈਸਲੇ ਦੀ ਕਰੜੇ ਸ਼ਬਦਾਂ ਵਿੱਚ ਨਿਖੇਦੀ ਕਰਦਾ ਕਿ ਇੱਕ ਸ਼ਖਬੀਰ ਬਾਦਲ ਦੇ ਪਰਿਵਾਰ ਦੇ ਇੱਕ ਰਹਿੰਦੇ ਸੀ ਰਹਿੰਦਿਆਂ ਨੇ ਪ੍ਰੀਪਲਾਨ ਰੈਡੀमेड ਜਿਹੜਾ ਇਹ ਫੈਸਲਾ ਸੁਣਾਇਆ ਇਹਨੂੰ ਕੋਈ ਵੀ ਸਿੱਖ ਜਥੇਬੰਦੀ ਜਾਂ ਸੰਗਤ ਪ੍ਰਵਾਨ ਨਾ ਕਰੇ ਇਹ ਮੇਰੀ ਬੇਨਤੀ ਸਾਰੀਆਂ ਸੰਗਤਾਂ ਨੇ ਪ੍ਰਵਾਨ ਕਰਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ